ਜੋ ਕਿ cm maan ਸਾਹਿਬ ਉਦਘਾਟਨ ਕਰਨ ਆਏ ਸੀਗੇ ਤੇ ਇੱਥੇ ਕਿਸਾਨ ਜਥੇਬੰਦੀਆਂ ਨੇ ਉਹਨਾਂ ਦਾ ਸ਼ਾਂਤਮਈ ਵਿਰੋਧ ਕਰਨ ਲਈ ਪਹੁੰਚੇ ਹੋਏ ਸੀਗੇ। ਕਿਸਾਨ ਬੰਦੇ ਜਥੇਬੰਦੀਆਂ, ਭਾਰਤੀ ਕਿਸਾਨ ਯੂਨੀਅਨ ਆਜ਼ਾਦ ਤੇ ਨਾਲ ਬਲਾਕ ਲਹਿਰਾ ਗਾਗਾ, ਬਲਾਕ ਲਹਿਰਾ ਤੇ ਇਹ ਪਹੁੰਚੇ ਹੋਏ ਸੀਗੇ ਤੇ ਪ੍ਰਸ਼ਾਸਨ ਤੇ ਉਹਨਾਂ ਨਾਲ ਸਿੱਧੀ ਗੱਲਬਾਤ ਹੁੰਦੀ ਦੇਖੋ ਤੇ ਪ੍ਰਸ਼ਾਸਨ ਦਾ ਵੀ ਪੂਰਾ ਵੀ
ਸਾਰੇ ਕਿਸਾਨ ਲਗਾਤਾਰ ਕਰ ਰਹੇ ਨੇ। ਇਹ ਠੀਕ ਹੈ ਕਿ ਆਪਾਂ ਅਜੇ ਵੀ ਸੰਘਰਸ਼ ਦੇ ਵਿੱਚ ਆ ਤੇ ਅੱਗੇ ਵਧਣ ਬਾਰੇ ਫੈਸਲਾ ਕਰ ਰਹੇ ਹਾਂ,
ਤੇ ਕਿਸਾਨ ਜਥੇਬੰਦੀਆਂ ਵੀ ਆਹਮੋ ਸਾਹਮਣੇ ਤੇ ਦਿਖਾ ਰਹੇ ਹੈਗੇ ਤੁਹਾਨੂੰ ਲਾਈਵ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਤੁਸੀਂ।
ਪਰ ਨਾਲ ਦੀ ਨਾਲ ਜਦੋਂ ਵੀ ਅਸੀਂ ਆਹ ਲੈ ਕੇ ਆਪਾਂ ਚੱਲੇ ਆ, ਜਿਹੋ ਜਿਹੇ ਕੰਮ ਦੇ ਦੇ ਵਿੱਚ ਤੁਸੀਂ ਪਿੰਡਾਂ ਚੋਂ ਆਏ ਹੋ, ਘਰਾਂ ਚੋਂ ਨਿਕਲੇ ਹੋ, ਤਾਂ ਇਸ ਗੱਲ ਦੀ ਤੁਹਾਨੂੰ ਸਾਰਿਆਂ ਨੂੰ ਸ਼ਾਬਾਸ਼ ਏ, ਹੌਸਲਾ ਦੇਣ ਵਾਲੀ ਗੱਲ ਹੈ
ਇਹ ਲਾਈਵ ਤਸਵੀਰਾਂ ਨੇਗੇ ਤੇ singhgurmukh channel ਦੇ ਉੱਤੇ ਤੇ ਚੈਨਲ ਦੇਖ ਸਕਦੇ ਹੋ ਤੁਸੀਂ। ਤੇ ਗੱਲਬਾਤ ਚੱਲ ਰਹੀ ਹੈਗੀ ਤੇ ਗੱਲਬਾਤ ਤੋਂ ਉਪਰੰਤ ਕੀ ਸਿੱਟਾ ਨਿਕਲਦਾ, ਕਿਸਾਨ ਜਥੇਬੰਦੀਆਂ ਕਹਿੰਦੇ ਅਸੀਂ ਅੱਗੇ ਪਹੁੰਚ ਕਰਨੀ ਹੈਗੀ ਤੇ ਇੱਧਰ ਪ੍ਰਸ਼ਾਸਨ ਕਹਿੰਦਾ ਪਹੁੰਚ ਨਹੀਂ ਕਰਨ ਦੇ ਰਹੇ, ਪ੍ਰਸ਼ਾਸਨ ਪਹੁੰਚ ਨਹੀਂ ਕਰਨ ਦੇ ਰਿਹਾ ਤੇ ਕਿਸਾਨ ਜਥੇਬੰਦੀਆਂ ਪਹੁੰਚਾਉਣ ਕਰ ਰਹੀਆਂ।
ਕਿ ਤੁਸੀਂ ਪਿੱਛੇ ਹਟਣ ਵਾਲਿਆਂ ਦੇ ਵਿੱਚੋਂ ਨਹੀਂ। ਪਰ ਸਾਡੇ ਲਈ ਅੱਜ ਦੇ ਇਹਨਾਂ ਮੋਰਚਿਆਂ ਚੋਂ, ਇਹਨਾਂ ਸੰਘਰਸ਼ਾਂ ਚੋਂ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਉਹ ਸਿੱਖਣੀਆਂ ਪੈਣਗੀਆਂ।
ਤੇ ਦੇਖੋ ਤੇ ਗੱਲਬਾਤ ਚੱਲਦੀ ਹੈਗੀ ਤੇ ਗੱਲਬਾਤ ਤੋਂ ਬਾਅਦ ਹੋਊਗੀ ਜੋ ਗੱਲਬਾਤ, ਉਹ ਤੋਂ ਬਾਅਦ ਪਤਾ ਲੱਗ ਜੂਗਾ ਜੋ ਆਪਣੇ ਸਾਹਮਣੇ ਹੋਊਗਾ ਨਾ।
ਉਹ ਸਿੱਖਣ ਦੇ ਵਿੱਚ ਇਹ ਆ ਵੀ ਇਹ ਪੁਲਿਸ ਦੀਆਂ ਧਰਮ ਤੇ ਪੰਜਾਬ ਸਰਕਾਰ ਦਾ ਭਰਮ ਸਾਨੂੰ ਤੋੜਨਾ ਪੈਣਾ ਵੀ ਅਸੀਂ ਪੰਜਾਬ ਸਰਕਾਰ ਦੇ ਪ੍ਰੋਗਰਾਮਾਂ ਤੱਕ ਪੁਲਿਸ ਬਲਾਂ ਦੀ ਤਾਕਤ ਦੇ ਨਾਲ ਕਿਸਾਨਾਂ ਨੂੰ ਰੋਕ ਸਕਦੇ ਹਾਂ।
ਸਾਰੀਆਂ ਇੱਥੇ ਦੂਰੋਂ ਨੇੜੋਂ ਆ ਰਹੇ ਨੇਗੇ ਲੋਕ ਜਿਹੜੇ ਕਿ ਇੱਥੇ ਅੰਦੋਲਨ ਦਾ ਵਿੱਚ ਸ਼ਾਮਲ ਹੁੰਦੇ ਨੇਗੇ ਤੇ ਪ੍ਰਸ਼ਾਸਨ ਦਾ ਵੀ ਪੂਰਾ ਘਿਰਾਓ ਕੀਤਾ ਹੋਇਆ ਵਗਾ ਕਿ ਆਜ਼ਾਦ ਯੂਨੀਅਨ ਲਹਿਰੇ ਬੰਨ ਲਹਿਰਾ ਤੇ ਇਹਨਾਂ ਦਾ ਆਹਮੋ ਸਾਹਮਣੇ ਮੁਕਾਬਲਾ ਹੋਇਆ ਕਿ ਪ੍ਰਸ਼ਾਸਨ ਅੱਗੇ ਨਹੀਂ ਸਾਨੂੰ ਤੁਰਨ ਦੇ ਰਿਹਾ ਵਗਾ।
ਅਸੀਂ ਇਹਨਾਂ ਦੇ ਸਪੀਕਰਾਂ ਦੀਆਂ ਤਾਰਾਂ ਤੋੜ ਕੇ ਇੱਕ ਜ਼ਿੰਮੇਵਾਰ ਅਧਿਕਾਰੀ,
ਇਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋਗੇ ਕਿ ਕਿਵੇਂ ਆਪਣਾ ਪ੍ਰਸ਼ਾਸਨ ਅੱਗੇ ਨਹੀਂ ਜਾਣ ਦੇ ਰਿਹਾ ਤੇ ਇੱਧਰ ਆਪਣਾ
ਡਿਪਟੀ ਕਮਿਸ਼ਨਰ, ਡੀਐਸਪੀ, ਉਹ ਯਾਰ ਤਾਰਾਂ ਤੋੜੇ ਕਿਸੇ ਮਾਈਕ ਦੀਆਂ,
ਕਿਸਾਨ ਯੂਨੀਅਨ ਤੇ ਦੇਖ ਸਕਦੇ ਹੋ ਕਿ ਤੁਸੀਂ ਕਿਵੇਂ ਗੱਲਾਂ ਬਾਤਾਂ ਹੁੰਦੀਆਂ ਨੇਗੀਆਂ।
ਇਹ ਕੀ ਹੰਕਾਰ ਸਿਰ ਚੜ ਕੇ ਨਹੀਂ ਬੋਲ ਰਿਹਾ, ਹਉਮੈ ਸਿਰ ਚੜ ਕੇ ਨਹੀਂ ਬੋਲ ਰਹੀ, ਤਾਂ ਇਹ ਗੱਲ ਤੁਹਾਨੂੰ ਸਮਝਣੀ ਪਊ। ਇਹ ਹਉਮੈ ਅੱਜ ਨਹੀਂ, ਇਹ ਲੌਂਗੋਵਾਲ 'ਚ ਜਦੋਂ ਪ੍ਰੀਤਮ ਸਿੰਘ ਦਾ ਕਤਲ ਹੋਇਆ, ਇਹੀ ਡੀਐਸਪੀ ਦੀ ਹਉਮੈ ਤੇ ਕੁਝ ਇਹਨਾਂ ਦੇ ਐਸਐਚਓ ਦੀ ਹਉਮੈ ਉਦੋਂ ਵੀ ਦੇਖਣ ਨੂੰ ਮਿਲੀ। ਇੱਕ ਜਾਨੀ ਨੁਕਸਾਨ ਕਰਾਉਣ ਦੇ ਜ਼ਿੰਮੇਵਾਰ ਇਹੋ ਜਿਹੇ ਬੰਦੇ ਹੁੰਦੇ ਆ, ਜਦੋਂ ਬੇਲੋੜਾ ਲੋਕਾਂ ਨੂੰ ਬੁਖਲਾਹਟ ਦੇ ਵਿੱਚ ਲੈ ਕੇ ਆਉਣਾ, ਉਹਨਾਂ ਨੂੰ ਭੜਕਾਉਣਾ, ਉਕਸਾਉਣਾ, ਇਹ ਅਫਸਰਸ਼ਾਹੀ ਕੰਮ ਕਰਦੀ ਹੁੰਦੀ ਹੈ। ਤੇ ਨਾਲੇ ਇਹਨਾਂ ਨੂੰ ਇਹ ਗੱਲ ਦਾ ਪਤਾ ਹੋਣਾ ਚਾਹੀਦਾ ਵੀ ਜੇ ਕਿਸਾਨ ਆਪਣੀ ਆਈ ਤੇ ਆ ਜਾਣ ਤਾਂ ਇਹ ਪ੍ਰੋਗਰਾਮ ਇਹ ਨਹੀਂ ਹੁੰਦਾ ਵੀ ਅਸੀਂ ਉੱਥੇ ਸਫਲ ਬਣਾਉਣਾ ਹੋਵੇ ਸਫਲ ਕਰ ਸਕਦੇ ਆ। ਇਹ ਕੋਈ ਦੋ ਰਾਵਾਂ ਨਹੀਂ, ਫਿਰ ਤਲੀ ਤੇ ਧਰ ਕੇ ਅੱਗੇ ਵਧਣ ਦਾ ਫੈਸਲਾ ਹੋਊਗਾ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਡੀ ਗੱਲ ਵਾਜਬ ਹੈ। ਇਹ ਇੱਕ ਵਾਰ ਦੋ ਵਾਰ ਇਹ ਨੋਟ ਕਰਾਵਾਂਗੇ ਵੀ ਅਸੀਂ ਖਾਲੀ ਹੱਥ ਅੱਗੇ ਵਧਣ ਲਈ ਜਾ ਰਹੇ ਸੀ, ਸਾਨੂੰ ਨਹੀਂ ਜਾਣ ਦਿੱਤਾ। ਇਹ ਗੱਲ ਦਾ ਭੁਲੇਖਾ ਸਟੈਪ ਬਾਅਦ ਤੋੜਾਂਗੇ।
ਅਧਿਕਾਰੀ, ਇਹ ਸੰਗਰੂਰ ਜ਼ਿਲ੍ਹੇ ਦੀ ਪੁਲਿਸ, ਇਹੀ ਪੰਜਾਬ ਸਰਕਾਰ। ਪਿਛਲੇ ਦਿਨਾਂ ਦੇ ਅੰਦਰ ਲੌਂਗੋਵਾਲ ਥੋੜੇ ਜਿਹੇ ਬੰਦੇ ਇਕੱਠੇ ਹੋਏ, ਸਵਾਲਾਂ ਲਈ ਆਪ ਮਰਜ਼ੀ ਕੀਤੀ ਉਹਨਾਂ ਨੇ। ਉਸ ਦਿਨ ਐਲਾਨ ਵੀ ਅਜੇ ਮੋਰਚਿਆਂ ਨੇ ਨਹੀਂ ਸੀ ਕੀਤਾ, ਐਲਾਨ ਸ਼ਾਮ ਨੂੰ ਕੀਤਾ ਚਾਰ ਵਜੇ। ਤੇ ਉਹਨਾਂ ਨੇ ਆਪਦੇ ਸਵਾਲ ਲੈ ਕੇ ਜਦੋਂ ਅਮਨ ਅਰੋੜੇ ਦਾ ਪ੍ਰੋਗਰਾਮ ਸੀ ਉੱਥੇ ਪੁੱਜਣ ਦੇ ਯਤਨ ਕੀਤੇ, ਇਹ ਪੁਲਿਸ ਦੀਆਂ ਗੱਡੀਆਂ ਲੈ ਕੇ ਉਹਨਾਂ ਨੂੰ ਅਰੈਸਟ ਕੀਤਾ।
ਖੜ ਜਾ ਅੰਕਲਾ, ਖੜ ਜਾ, ਖੜ ਜਾ। ਮੇਰੇ ਸਾਂ ਜੀ ਹੁੰਦੀ ਆ, ਮੈਂ ਕਿਹਾ ਸਾਂ ਕਰਕੇ ਹੀਟ ਹੁੰਦੀ ਆ। ਨਹੀਂ, ਇਹਦੇ ਨਾਲ ਤਾਂ ਧੁੱਪ ਪਊਗੀ ਹੋਰ ਨਹੀਂ, ਪਰਛਾਵਾਂ ਹੀ ਖਾ ਬਹੁਤ ਆ ਮੈਨੂੰ।
ਇੱਕ ਆਮ ਆਦਮੀ ਪਾਰਟੀ ਦਾ ਉਹਦਾ ਨਾਮ ਨਾਲ ਲਾਇਆ ਆਮ ਆਦਮੀ।
ਹਾਂ, ਪਰਛਾਵਾਂ ਵਾਧੂ ਆ।
ਤੁਸੀਂ ਜੇ ਆਮ ਆਦਮੀ ਦੀ ਗੱਲ ਸੁਣਦੀ ਹੋਵੇ ਫਿਰ ਤੁਸੀਂ ਬੰਦਿਆਂ ਨੂੰ ਪਹਿਲਾਂ ਗ੍ਰਿਫਤਾਰ ਕਰਾਓਗੇ ਜਾਂ ਉਹਨਾਂ ਦੇ ਸਵਾਲਾਂ ਦਾ ਜਵਾਬ ਦਿਓਗੇ?
ਹਾਂਜੀ, ਬਣਾ ਲੈਣੇ ਕੋਈ ਗੱਲ।
ਬੜੀ ਹੈਰਾਨੀ ਦੀ ਗੱਲ ਹੈ ਜਿਹੜੇ ਕਹਿੰਦੇ ਨੇ ਕਾਨੂੰਨ ਦਾ ਰਾਜ ਹੈ ਇੱਥੇ। ਉਸ ਉਦਘਾਟਨੀ ਸਮਾਰੋਹ ਦੇ ਅੰਦਰ ਡਿਪਟੀ ਕਮਿਸ਼ਨਰ ਸੰਗਰੂਰ ਵੀ ਗਿਆ।
ਪ੍ਰਸ਼ਾਸਨ ਨਾਲ ਗੱਲਬਾਤ ਚੱਲ ਰਹੀ ਹੈ ਤੇ ਪ੍ਰਸ਼ਾਸਨ ਦੇ ਗੱਲਬਾਤ ਤੋਂ ਬਾਅਦ ਪਤਾ ਲੱਗ ਜੂਗਾ ਕਿ ਅੱਗੇ ਜਾਣ ਦੀ ਆ ਮਨਜ਼ੂਰ ਆ ਜਾਂ ਨਹੀਂ।
ਇਹ ਜਿਹੜੇ ਕਾਨੂੰਨਾਂ ਦਾ ਪਾਠ ਪੜ੍ਹਾਉਣ ਵਾਲੇ ਲੋਕ ਨੇ ਇਹ ਵੀ ਗਏ, ਪਰ ਉਹਨਾਂ ਦੀ ਬੇਕਸੂਰ ਲੋਕਾਂ ਦੀ, ਜਿਹੜੇ ਲੋਕ ਆਪਦੇ ਚੁਣੇ ਹੋਏ ਹਲਕੇ ਦੇ ਐਮਐਲਏ ਤੋਂ ਦੇ ਪ੍ਰਧਾਨ ਤੋਂ ਸਵਾਲ ਪੁੱਛਣ ਲਈ ਆ ਰਹੇ ਨੇ, ਉਹਨਾਂ ਨੂੰ ਅਰੈਸਟ ਪਾਈ, ਛੇ ਪਿੰਡ ਦੀ ਮੰਡੀ 'ਚ ਲਗਾਏ, ਦੁਬਾਰੇ ਛੱਡ ਗਏ।
ਬੀਬੀਆਂ ਦਾ ਵੀ ਬਹੁਤ ਸਹਾਰਾ ਵਾਗਾ ਬੀਕੇਯੂ ਆਜ਼ਾਦ ਦੇ ਵਿੱਚ ਬੀਬੀਆਂ ਵੀ ਇੱਥੇ ਬਹੁਤ ਪਹੁੰਚੇ ਹੋਈਆਂ ਨੇ ਤੇ ਇੱਧਰ ਪ੍ਰਧਾਨ ਸਾਹਿਬ ਗੱਲਬਾਤ ਕਰਦੇ ਨੇ ਕਿ ਉਹਨਾਂ ਨਾਲ ਗਰਮ ਹੋ ਜਾਂਦਾ ਮੋਬਾਈਲ, ਬਾਹਲੇ ਗਰਮ ਹੁੰਦੇ ਆ।
ਇਹ ਕੀ ਤਰੀਕਾ? ਕਿੰਨਾ ਚਿਰ ਅਮਨ ਅਰੋੜਾ ਪੰਜਾਬ ਦਾ ਪ੍ਰਧਾਨ ਇਸ ਗੱਲ ਤੋਂ ਬਚ ਜੂਗਾ? ਇਹ ਸਟੈਪ ਸੀ। ਦੂਜਾ ਸਟੈਪ ਸੀ ਅੱਜ ਇਹ ਕੰਨ ਖੋਲ ਕੇ ਪੰਜਾਬ ਦੀ ਸਰਕਾਰ ਤੇ ਪੰਜਾਬ ਦੀ ਪੁਲਿਸ ਸੁਣੇ, ਇਹ ਸਟੈਪ ਤੇਜ਼ ਕਰਨੇ ਅਸੀਂ। ਇਹ ਵੀਰੋ ਸਾਡੇ ਜਿਹੜੇ ਭੈਣ ਭਰਾ ਪਿੰਡਾਂ ਚੋਂ ਆਏ ਐ, ਇਹ ਉਹਨਾਂ ਨੂੰ ਵੀ ਗੱਲ ਸੁਣ ਲੈਣੀ ਚਾਹੀਦੀ ਹੈ ਕਿ ਗਿਣਤੀ ਵਧਾਉਣੀ ਪੈਣੀ ਹੈ, ਤਗੜੇ ਹੋਣਾ ਪੈਣਾ ਹੈ। ਇਹ ਵੀ ਭਰਮ ਤੁਹਾਡਾ ਇੱਕ ਦਿਨ ਅਸੀਂ ਤੋੜ ਦੇਣਾ ਵੀ ਉਹ ਪੰਡਾਲ ਤੱਕ ਲਾ ਲਿਓ, ਜਿਹੜੀਆਂ ਰੋਕਾਂ ਲੱਗਣੀਆਂ ਤੋਂ ਤੋੜ ਕੇ ਜਾਵਾਂਗੇ। ਇਹ ਵੀ ਫੈਸਲਾ ਕਰਾਂਗੇ। ਇਹ ਜਿਵੇਂ ਜਿਵੇਂ ਲੋਕਾਂ ਦੇ ਅੰਦਰ ਇਹ ਚਿਟਕ ਲੱਗਦੀ ਜਾ ਰਹੀ ਹੈ, ਇਹ ਪੰਜਾਬ ਦੇ ਅੰਦਰ ਸੰਗਰੂਰ ਦੇ ਅੰਦਰ ਖਾਸ ਕਰਕੇ ਇਹ ਆਮ ਆਦਮੀ ਪਾਰਟੀ ਹਉਮੈ ਦੇ ਵਿੱਚ ਆਈ ਹੋਈ ਹੈ। ਇਹ ਪੰਜਾਬ ਦੀ ਪੁਲਿਸ ਦਾ ਵੱਖਰਾ ਟ੍ਰੈਂਡ ਰਹਿੰਦਾ ਸੰਗਰੂਰ ਦੇ ਅੰਦਰ, ਚਾਹੇ ਪ੍ਰੀਤਮ ਦੀ ਮੌਤ ਦੀ ਘਟਨਾ ਹੋਵੇ ਲੌਂਗੋਵਾਲ ਵਾਲੀ, ਉਦੋਂ ਵੀ ਲੱਗ ਰਿਹਾ, ਚਾਹੇ ਡੀਸੀ ਦਫ਼ਤਰ ਦੇ ਮੂਹਰੋਂ ਬਾਹਰ ਦੇ ਮੂਹਰੋਂ ਮੇਰੀ ਗ੍ਰਿਫਤਾਰੀ ਤੇ ਬਾਕੀ ਸਾਥੀਆਂ ਦੀ ਗ੍ਰਿਫਤਾਰੀ ਦਾ ਮਸਲਾ ਹੈ, ਉਹ ਵੀ ਲੱਗ ਰਿਹਾ। ਇਸੇ ਤਰ੍ਹਾਂ ਹੁਣ ਵੀ ਹੋਰ ਪੰਜਾਬ ਦੇ ਕਿੰਨੇ ਕੋਨੇ-ਕੋਨੇ ਤੇ ਐਮਐਲਏ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਕਿੰਨੇ ਮੰਤਰੀ ਗਏ ਐ, ਉਹਨਾਂ ਨੇ ਸਵਾਲਾਂ ਦੇ ਜਵਾਬ ਦਿੱਤੇ ਐ।
ਜਿਹੜਾ ਵਿਧਾਨ ਸਭਾ ਦਾ ਸਪੀਕਰ ਹੈ ਕੁਲਤਾਰ ਸੰਧਵਾਂ, ਧਰਨੇ ਵਾਲੀ ਜਗ੍ਹਾ ਦੇ ਉੱਤੇ ਜਾ ਕੇ ਸਵਾਲਾਂ ਦੇ ਜਵਾਬ ਦਿੱਤੇ ਹੈ। ਸੰਗਰੂਰ ਦੇ ਅੰਦਰ ਇਹਨਾਂ ਦਾ ਵੱਖਰਾ ਟ੍ਰੈਂਡ ਹੈ, ਸਾਨੂੰ ਇਹ ਸਮਝਣਾ ਪੈਣਾ, ਕਿਉਂਕਿ ਇਹ ਕੁਝ ਅਫਸਰਸ਼ਾਹੀ ਫੀਤੀਆਂ ਦੀ ਭੁੱਖੀ ਹੈ। ਇਹ ਫੀਤੀਆਂ ਦੀ ਭੁੱਖ 'ਚ ਹੀ ਤਾਰਾਂ ਟੁੱਟਦੀਆਂ। ਇਹ ਪਤਾ ਸਾਨੂੰ ਵੀ ਉਹਨਾਂ ਦੇ ਫੀਤੀਆਂ ਵੱਧ ਲੱਗੀਆਂ ਹੋਈਆਂ ਨੇ ਜਿਨ੍ਹਾਂ ਨੇ ਪ੍ਰੀਤਮ ਸਿੰਘ ਦਾ ਕਤਲ ਕਰਵਾਇਆ ਤੇ ਹੋਰ ਵੀ ਇੱਕ ਦੋ ਕੰਮ ਪੁੱਠੇ ਸਿੱਧੇ ਕੀਤੇ ਹੈ। ਇਹ ਕੋਈ ਗੱਲ ਨਹੀਂ ਵੀਰੋ, ਇਹ ਗੱਲ ਦਾ ਗੁੱਸਾ ਮਨ ਦੇ ਵਿੱਚ ਪਾਲ ਲਿਆ, ਗੱਲ ਮਨ ਦੇ ਵਿੱਚ ਰਹਿ ਗਈ। ਸਮਾਂ ਆਉਣ ਤੇ ਇਹਨਾਂ ਗੱਲਾਂ ਦਾ ਜਵਾਬ ਦੇਵਾਂਗੇ।
ਤੁਸੀਂ ਇਹਨਾਂ ਕੋਲ ਕੀ ਮੰਗਦੇ ਹੋ?
ਇਹ ਜਵਾਬ ਦਿੱਤਾ ਜਾਊਗਾ ਕੱਲੀ ਕੱਲੀ ਗੱਲ ਦਾ, ਕਿਉਂਕਿ ਗੱਲ ਠੀਕ ਕਿਹਦੀ ਹੈ, ਗਲਤ ਕਿਹਦੀ ਹੈ, ਸਮੇਂ ਨੇ ਦੱਸ ਦੇਣਾ। ਅਸੀਂ ਭਗਵੰਤ ਮਾਨ ਦੀ ਸਰਕਾਰ ਤੋਂ ਚੁਣੀ ਹੋਣ ਕਰਕੇ ਸਵਾਲ ਦਾ ਜਵਾਬ ਲੈਣ ਚੱਲੇ ਆ। ਨਹੀਂ, ਅਸੀਂ ਇਹੋ ਜਿਹੇ ਬੰਦਿਆਂ ਦੀ ਸ਼ਕਲ ਵੀ ਦੇਖਣਾ ਪਸੰਦ ਨਹੀਂ ਕਰਦੇ। ਨਹੀਂ, ਇਹੋ ਜਿਹੇ ਬੰਦਿਆਂ ਦੀ ਕੀ ਸ਼ਕਲ ਦੇਖਣੀ ਹੈ ਜਿਹੜੇ ਬੰਦੇ ਪੈਰ ਪੈਰ ਤੇ ਝੂਠ ਬੋਲਣ, ਹਰ ਮੋੜ ਤੇ ਝੂਠ ਬੋਲਣ, ਜਿਹੜੇ ਬੰਦਿਆਂ ਨੇ ਨੌ ਨੌ ਸਾਲ ਦੀਆਂ ਬੱਚੀਆਂ ਨੂੰ ਜੇਲ੍ਹਾਂ ਦੇ ਵਿੱਚ ਭੇਜ ਦਿੱਤਾ, ਜਿਹੜੇ ਬੰਦਿਆਂ ਨੇ ਔਰਤਾਂ ਨੂੰ ਕੁੱਟ-ਕੁੱਟ ਕੇ ਜੇਲ੍ਹਾਂ ਦੇ ਵਿੱਚ ਬੰਦ ਕਰਤਾ, ਉਹ ਬੰਦਿਆਂ ਦੀ ਸ਼ਕਲ ਦੇਖਣੀ ਪਸੰਦ ਨਹੀਂ ਕਰਦੇ। ਇਹ ਚੁਣੇ ਹੋਣ ਕਰਕੇ ਲੋਕਾਂ ਨੇ ਜਵਾਬ ਲੈਣੇ ਆ ਉਹਨਾਂ ਗੱਲਾਂ ਤੋਂ ਕਿ ਪੰਜਾਬ ਦੀ ਜਿਹੜੀ ਸਰਕਾਰ ਹੈ ਉਹ ਤਨਖਾਹ ਪੰਜਾਬ ਦੇ ਖਜ਼ਾਨੇ ਚੋਂ ਲੈ ਰਹੀ ਹੈ।
ਤੇਰੀ ਛੋਟੀ ਕਿਹਦੇ ਲਵੇ ਹੈ? ਸਿਆਣ ਸਿਆਣ ਕਿਹਦੇ ਲਵੇ?
ਰਿਹਾਇਸ਼ ਤੋਂ ਲੈ ਕੇ, ਖਾਣੇ ਤੋਂ ਲੈ ਕੇ, ਵਹੀਕਲਾਂ ਤੋਂ ਲੈ ਕੇ ਆਹ ਹੈਲੀਕਾਪਟਰਾਂ ਦੇ ਕਿਰਾਏ ਇਹ ਸਾਡੀਆਂ ਜੇਬਾਂ ਚੋਂ ਜਾ ਰਹੇ ਨੇ। ਇਹ ਇਹਦੇ ਬਾਪ ਦੀ, ਭਗਵੰਤ ਮਾਨ ਦੇ ਬਾਪ ਦੀ ਕਮਾਈ ਚੋਂ ਨਹੀਂ ਜਾ ਰਹੇ। ਇਹ ਨਾ ਹਰਪਾਲ ਚੀਮੇ ਦੇ।